ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਸਾਰੇ ਸੂਟ ਤਿਆਰ ਹੋਏ ਹੋਏ ਨੇਗੇ। ਵਰਕ ਦੀ ਜਿਹੜੀ ਆਪਾਂ ਡਿਟੇਲ ਆ ਤੁਹਾਨੂੰ ਫੁੱਲ ਵੀਡੀਓ ਵਿੱਚ ਦੇਵਾਂਗੇ ਵੀ ਕਿਹੜਾ ਫੈਬਰਿਕ ਲਗਾਇਆ, ਕਿਵੇਂ ਵਰਕ ਕੀਤਾ ਹੈਗਾ। ਤੇ ਤੁਸੀਂ ਸਾਰਾ ਆਪਣਾ ਡਿਟੇਲ ਹਨਾ ਆਪਣੀ ਦੇਖ ਕੇ ਜਿਵੇਂ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਤੁਸੀਂ ਉਦਾਂ ਹੀ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਵੀ ਆਪਣੇ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੁਹਾਡੀ ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਆ ਤੇ ਸਾਡੇ ਵਾਲੇ ਵੀ ਹੋ ਸਕਦੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਆਪਣਾ ਸੂਟ ਜਿਹੜਾ ਰੈਡੀ ਹੋਇਆ ਹੈਗਾ। ਇਹ ਟੂ ਸ਼ੇਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਟੂ ਸ਼ੇਡ ਵਾਲੇ ਸੂਟਾਂ ਦੇ ਅੱਜ ਕੱਲ੍ਹ ਕਾਫੀ ਟ੍ਰੈਂਡ ਵਿੱਚ ਚੱਲ ਰਹੇ ਨੇ ਟੂ ਸ਼ੇਡ ਵਾਲੇ। ਆਪਾਂ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਇਹ ਵਾਲਾ ਸੂਟ ਟੂ ਸ਼ੇਡ ਦੇ ਵਿੱਚ। ਦੇਖੋ, ਆਪਾਂ ਪਿਓਰ ਟੈਬੀ ਦੀ ਫੈਬਰਿਕ ਲਈ ਹੈਗੀ, ਪਿਓਰ ਟੈਬੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਜਿਹੜਾ ਸੂਟ ਇਹ ਰੈਡੀ ਹੋਇਆ ਹੈਗਾ। ਟੋਟਲ ਹੈਂਡ 'ਚ ਆਪਣਾ ਸੂਟ ਰੈਡੀ ਆ ਤੇ ਆਪਾਂ ਟੂ ਸ਼ੇਡ ਦੇ ਵਿੱਚ ਐਦਾਂ ਇਹਨੂੰ ਪਹਿਲਾਂ ਡਾਈ ਕਰਵਾਇਆ ਹੈਗਾ ਸੂਟ ਨੂੰ ਤੇ ਪਿਓਰ ਟੈਬੀ ਦੀ ਇਹਦੀ ਫੈਬਰਿਕ ਰਹੂਗੀ। ਦੇਖੋ, ਸਾਰਾ ਟੋਟਲ ਹੈਂਡ ਦੇ ਵਿੱਚ ਹੈਗਾ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸਾਰਾ ਦਬਕੇ ਦਾ ਵਰਕ ਹੋਇਆ ਹੋਇਆ ਹੈਗਾ। ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਜਿਹੜਾ ਸੂਟ ਇਹ ਬਣਿਆ ਹੋਇਆ ਹੈਗਾ। ਦੇਖੋ ਐਦਾਂ ਜਿਹੜੇ ਟੂ ਸ਼ੇਡ ਨੇ ਨਾ, ਇਹ ਤੁਸੀਂ ਆਪਣੇ ਵੀ ਦੇ ਸਕਦੇ ਹੋ, ਸਾਨੂੰ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਸਾਡੇ ਵਾਲਾ ਸ਼ੇਡ ਹੀ ਲੈਣਾ ਹੈਗਾ। ਤੁਸੀਂ ਆਪਣਾ ਸ਼ੇਡ ਸਾਨੂੰ ਦੱਸ ਕੇ ਉਹ ਟੂ ਸ਼ੇਡ ਤੁਸੀਂ ਆਪਣੇ ਯੂਜ਼ ਕਰ ਸਕਦੇ ਹੋ। ਦੇਖੋ, ਇਹ ਆਪਣਾ ਬਾਜੂ ਦੇ ਉੱਪਰ ਵਰਕ ਆ ਗਿਆ, ਕਾਫੀ ਹੈਵੀ ਵਰਕ ਆਪਣਾ ਬਾਜੂ ਦੇ ਉੱਪਰ ਹੈਗਾ। ਐਦਾਂ ਬਹੁਤ ਸੋਹਣਾ ਵਰਕ ਹੋਇਆ ਹੈ ਬਾਜੂ ਦੇ ਉੱਪਰ। ਦੇਖੋ, ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਜਿਹੜਾ ਰੈਡੀ ਹੋਇਆ ਹੈਗਾ। ਇਹ ਪੂਰਾ ਫਰੰਟ ਆ ਗਿਆ ਆਪਣੀ ਸ਼ਰਟ ਦਾ। ਇੱਕ ਵਾਰ ਤੁਹਾਨੂੰ ਸਾਰਾ ਆਪਾਂ ਦਿਖਾ ਦਿੰਦੇ ਆ ਵਰਕ ਵਗੈਰਾ। ਦੇਖੋ, ਪੂਰਾ ਫਰੰਟ ਆ ਗਿਆ ਐਦਾਂ, ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਰੈਡੀ ਹੈਗਾ ਸੂਟ। ਤੇ ਇਧਰ ਦੇਖੋ, ਸ਼ਰਟ ਦੇ ਨਾ ਸਾਰੇ ਇੱਥੇ ਵੀ ਆਪਣੇ ਉੱਪਰ ਚੈਸਟ ਤੱਕ ਆਪਣਾ ਸਾਰਾ ਵਰਕ ਆਊਗਾ, ਸਾਰਾ ਟੋਟਲ ਹੈਂਡ ਆਪਣਾ ਬਣਿਆ ਹੋਇਆ ਹੈਗਾ। ਤੇ ਇਧਰ ਆ ਗਿਆ ਆਪਣਾ ਬਾਟਮ ਦੇ ਉੱਪਰ ਵਰਕ, ਸਟ੍ਰੇਟ ਬਾਟਮ ਦੇ ਉੱਪਰ ਆਪਣੇ ਵਰਕ ਕੀਤਾ ਹੈਗਾ ਤੇ ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਆਪਣੇ ਦੁਪੱਟਾ ਰੱਖਿਆ ਹੈਗਾ ਤੇ ਟੂ ਸ਼ੇਡ ਦੇ ਵਿੱਚ ਹੀ ਆਪਣਾ ਦੁਪੱਟਾ ਹੈਗਾ। ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਇਧਰ ਦੇਖੋ ਆਪਾਂ ਲੇਸ ਵਗੈਰਾ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੁਪੱਟੇ ਦੇ ਲੜਾਂ ਦੇ ਉੱਪਰ ਇਦਾਂ ਇਹ ਵਰਕ ਹੋਇਆ ਹੈਗਾ।
ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆਗਾ। ਬਾਕੀ ਜਿਵੇਂ ਤੁਹਾਡੀ ਚੋਇਸ ਹੋਈ ਕਲਰ ਵਗੈਰਾ ਦੀ, ਉਹ ਤੁਸੀਂ ਆਪਣਾ ਦੱਸ ਕੇ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਤੁਸੀਂ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ ਕਿ ਤੁਸੀਂ ਫੈਬਰਿਕ ਕਿਹੜਾ ਯੂਜ਼ ਕਰਨਾਗਾ, ਵਰਕ ਕਿਹੜਾ ਯੂਜ਼ ਕਰਨਾਗਾ ਤੁਸੀਂ ਨਾ। ਇਹਦੇ ਵਿੱਚ ਵਰਕ ਤੁਸੀਂ ਆਪਣਾ ਕੋਈ ਸਕਿਪ ਕਰਵਾਉਣਾ ਹੈ ਤਾਂ ਸਕਿਪ ਵੀ ਕਰਵਾ ਸਕਦੇ ਹੋ, ਤੁਹਾਡੀ ਆਪਣੀ ਪਸੰਦ ਆ, ਵਰਕ ਸਕਿਪ ਕਰਵਾ ਕੇ ਲੈ ਸਕਦੇ ਹੋ। ਇਹਨੂੰ ਹਲਕਾ ਬਣਾਉਣਾਗਾ, ਜੇ ਜ਼ਿਆਦਾ ਹੈਵੀ ਬਣਾਉਣਾ ਤਾਂ ਇਹਦੀ ਬਾਟਮ ਜ਼ਿਆਦਾ ਹੈਵੀ ਕਰ ਸਕਦੇ ਹੋ, ਕਿ ਬਾਟਮ ਤੇ ਲਾਈਟ ਜਿਹਾ ਵਰਕ ਹੈਗਾ, ਤੁਸੀਂ ਆਪਣਾ ਹੈਵੀ ਤੋਂ ਹੈਵੀ ਵਰਕ ਨੂੰ ਤਿਆਰ ਕਰਵਾ ਕੇ ਤੁਸੀਂ ਸੂਟ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ, ਇਹ ਪੀਚ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਬਹੁਤ ਸੋਹਣਾ ਪਿਆਰਾ ਜਿਹਾ ਪੀਚ ਕਲਰ ਆ ਇਹ ਤੇ ਸਿਲਕ ਦੀ ਫੈਬਰਿਕ ਆ ਇਹ, ਪਿਓਰ ਸਿਲਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਇਹ ਵਾਲਾ ਫੈਬਰਿਕ। ਪਿਓਰ ਸਿਲਕ ਦਾ ਫੈਬਰਿਕ ਹੈਗਾ, ਦੇਖੋ ਬਹੁਤ ਸੋਹਣਾ ਫੈਬਰਿਕ ਹੁੰਦਾ ਇਹ, ਕਾਫੀ ਸੋਹਣੀ ਸ਼ਾਈਨਿੰਗ ਵਾਲਾ ਫੈਬਰਿਕ ਹੁੰਦਾ ਆਪਣਾ ਪਿਓਰ ਸਿਲਕ ਦਾ। ਤੇ ਫੈਬਰਿਕ ਤੁਸੀਂ ਜਿਹੜਾ ਸਾਨੂੰ ਕਹੋਗੇ ਨਾ, ਅਸੀਂ ਤੁਹਾਨੂੰ ਉਹੀ ਫੈਬਰਿਕ ਲਗਾ ਕੇ ਦੇਵਾਂਗੇ। ਇਹ ਨਹੀਂ ਹੈਗਾ, ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਬੁਟੀਕ ਵਾਲੇ ਨਾ ਕੋਈ ਫੈਬਰਿਕ ਹੋਰ ਕਹਿ ਦਿੰਦੇ ਨੇ ਤੇ ਲਗਾ ਕੇ ਹੋਰ ਦੇ ਦਿੰਦੇ ਨੇ, ਵੀ ਸਾਨੂੰ ਵੀ ਕਈ ਵਾਰੀ ਤਾਂ ਕੋਈ ਕਿਸੇ ਕਸਟਮਰ ਨੂੰ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ, ਵੀ ਇਦਾਂ ਨਹੀਂ ਕਰਨਾ ਚਾਹੀਦਾ ਹਨਾ। ਜਿਹੜੇ ਫੈਬਰਿਕ ਦੀ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਆਪਾਂ ਨੂੰ ਉਹੀ ਫੈਬਰਿਕ ਲਗਾ ਕੇ ਦੇਣਾ ਚਾਹੀਦਾ ਹੈਗਾ। ਇਹਦੀ ਆਪਾਂ ਪਿਓਰ ਸਿਲਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ, ਦੇਖੋ ਪੀਚ ਕਲਰ ਹੈਗਾ। ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਸੂਟ ਜਿਹੜਾ ਇਹ ਰੈਡੀ ਹੋਇਆ ਹੈਗਾ। ਨੈਕ ਦੇ ਉੱਪਰ ਕਾਫੀ ਸੋਹਣਾ ਵਰਕ ਵਿੱਚ ਪਰਲ ਵਰਕ ਵੀ ਹੋਇਆ ਹੈਗਾ ਤੇ ਬਾਕੀ ਇਸ ਦਬਕਾ ਵੀ ਯੂਜ਼ ਆ ਤੇ ਸਿੱਪੀ ਸਤਾਰਾ ਵਗੈਰਾ ਵੀ ਯੂਜ਼ ਹੋਇਆ ਹੈਗਾ। ਦੇਖੋ ਘੇਰੇ ਦੇ ਉੱਪਰ ਵਰਕ, ਵਿੱਚ ਬੂਟੀਆਂ ਤੇ ਐਦਾਂ ਨੈਕ ਦੇ ਉੱਪਰ ਵਰਕ, ਬਹੁਤ ਸੋਹਣਾ ਵਰਕ ਨੈਕ ਦੇ ਉੱਪਰ ਹੈਗਾ। ਤੇ ਇਹਦੀ ਬਾਜੂ ਦੇਖੋ ਕਾਫੀ ਸੋਹਣੀ ਬਣੀਆਂ ਹੋਈਆਂ ਨੇਗੀਆਂ, ਬਹੁਤ ਸੋਹਣੀ ਬਾਜੂ ਬਣੀ ਹੋਈ ਹੈਗੀ। ਐਦਾਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ ਮੂਹਰੀ ਦੇ ਉੱਪਰ ਤੇ ਬਾਰਡਰ ਬਣਿਆ ਹੋਇਆ ਹੈਗਾ ਤੇ ਉੱਪਰ ਨੂੰ ਇੱਕ ਵੱਡਾ ਹਨਾ ਫਲਾਵਰ ਜਾਂਦਾ ਹੈਗਾ ਮੋਢੇ ਤੱਕ, ਸਾਰੀ ਬਾਂਹ ਦੇ ਉੱਪਰ ਵਰਕ ਆਇਆ ਆਪਣਾ, ਕਾਫੀ ਸੋਹਣਾ ਬਾਜੂ ਦੇ ਉੱਪਰ ਵਰਕ ਹੋਇਆ ਹੈਗਾ। ਬਹੁਤ ਸੋਹਣਾ ਆਪਣਾ ਸੂਟ ਇਹ ਪੀਚ ਕਲਰ ਦੇ ਵਿੱਚ ਤਿਆਰ ਹੋਇਆ ਹੈਗਾ। ਤੇ ਨਾਲ ਬਾਟਮ ਦਾ ਵਰਕ ਚੈੱਕ ਕਰੋ ਇਹਦਾ, ਕਾਫੀ ਸੋਹਣਾ। ਦੇਖੋ ਇਹਦੀ ਬਾਟਮ ਦੀ ਮੂਹਰੀ ਦੇ ਉੱਪਰ ਬਾਰਡਰ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਬਾਰਡਰ ਹੈਗਾ, ਕਾਫੀ ਚੌੜਾ ਬਾਰਡਰ ਹੈ ਮੂਹਰੀ ਦੇ ਉੱਪਰ। ਦੇਖੋ ਜਿੱਦਾਂ ਘੇਰੇ ਦੇ ਉੱਪਰ ਦੇਖੋ ਉਦਾਂ ਹੀ ਮੂਹਰੀ ਦੇ ਉੱਪਰ ਤੁਸੀਂ ਆਪਣਾ ਸੇਮ ਦੇਖੋ ਕਰ ਸਕਦੇ ਹੋ, ਮਿਲਾ ਸਕਦੇ ਹੋਗੇ। ਘੇਰੇ ਵਾਲਾ ਤੇ ਮੂਹਰੀ ਵਾਲਾ ਵਰਕ ਜਿਹੜਾ ਇਹ ਸੇਮ ਬਣਿਆ ਹੋਇਆ ਹੈਗਾ, ਦੇਖੋ ਇਦਾਂ। ਤੇ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਕਿਸੇ ਵੀ ਕਲਰ 'ਚ ਜਾ ਸਕਦੇ ਹੋ, ਕਿਸੇ ਵੀ ਫੈਬਰਿਕ 'ਚ ਜਾ ਸਕਦੇ ਹੋ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਸ 'ਚ ਤੁਸੀਂ ਆਪਣਾ ਹੀ ਸੇਮ ਵਰਕ ਦੇ ਨਾਲ ਜਿਹੜਾ ਸੂਟ ਆ ਤੁਸੀਂ ਪਾਰਟੀ ਵੇਅਰ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਅੱਜ ਤੁਹਾਨੂੰ ਸੂਟ ਦਿਖਾ ਰਹੇ ਹਾਂਗੇ, ਬਹੁਤ ਜ਼ਿਆਦਾ ਹੈਵੀ ਪੀਸ ਆਪਣਾ ਤਿਆਰ ਹੋਇਆਗਾ। ਇਹ ਕਾਫੀ ਹੈਵੀ ਸੂਟ ਬਣ ਕੇ ਤਿਆਰ ਹੋਇਆ। ਦੇਖੋ ਆਪਣਾ ਇਹ ਇਹ ਜਿਹੜੀ ਫੈਬਰਿਕ ਲਾਈ ਆਪਾਂ ਨੇ, ਇਹ ਲਾਈ ਹੈਗੀ ਆਪਣੇ ਖਾਦੀ ਸਿਲਕ ਦੀ, ਖਾਦੀ ਸਿਲਕ ਦੀ ਫੈਬਰਿਕ ਲਾਈ ਆ ਤੇ ਨਾਭੀ ਜਿਹੜੀ ਰੈੱਡ ਮਹਿਰੂਨ ਟੋਨ ਦੇ ਵਿੱਚ ਆਪਾਂ ਇਹ ਸੂਟ ਬਣਾਇਆ। ਇਹ ਭੈਣ ਦਾ ਆਪਾਂ ਨੇ ਆਨੰਦ ਕਾਰਜ ਲਈ ਸੂਟ ਤਿਆਰ ਕੀਤਾ ਹੈਗਾ ਤੇ ਤੁਸੀਂ ਆਪਣਾ ਹਨਾ ਕਿਸੇ ਵਿਆਹ ਸ਼ਾਦੀ ਲਈ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਆਨੰਦ ਕਾਰਜ ਲਈ ਆਪਣਾ ਸੂਟ ਤਿਆਰ ਕਰਵਾਇਆ, ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਇਹ ਸੂਟ ਤਿਆਰ ਆ।
ਬਾਕੀ ਵਰਕ ਬਾਰੇ ਮੈਂ ਤੁਹਾਨੂੰ ਕੀ ਦੱਸਣਾ, ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆ। ਬਾਕੀ ਕੈਮਰਾ ਲਾ ਕੇ ਤੁਹਾਨੂੰ ਸਾਰੀ ਸ਼ਰਟ ਦਾ ਵਰਕ ਆਪਾਂ ਦਿਖਾ ਦਿੰਦੇ ਆ। ਪੀਕੌਕ ਵਗੈਰਾ ਬਣੇ ਹੋਏ ਨੇਗੇ। ਪੀਕੌਕ ਦਾ ਆਪਾਂ ਨੂੰ ਪੀਕੌਕ ਛਿੱਪੇ ਨਾਲ ਹੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਦੇਖੋ ਪੀਕੌਕ ਨੂੰ ਉਸੇ ਮੋਰ ਪੰਖੀ ਗਰਦਨ ਉਦਾਂ ਹੀ ਬਣਾਈ ਹੈ ਇਹਦੀ, ਪੀਕੌਕ ਛਿੱਪੀ ਲਾ ਕੇ ਸਾਰਾ ਵਿੱਚ ਉਦਾਂ ਹੀ। ਦੇਖੋ ਆਪਣੇ ਮਟੀਰੀਅਲ ਯੂਜ਼ ਕੀਤਾਗਾ, ਮੋਤੀ ਦਾਗਾ, ਕੱਟ ਦਾਣੇ ਦਾਗਾ। ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸਾਰਾ ਸੂਟ ਆ ਜਿਹੜਾ ਦਬਕੇ ਵਗੈਰਾ ਨਾਲ ਤਿਆਰ ਹੋਇਆ। ਦੇਖੋ ਆਨੰਦ ਕਾਰਜ ਲਈ ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਕੀਤਾ। ਦੇਖੋ ਇਦਾਂ ਇਹ ਵਾਲਾ ਆ ਗਿਆ, ਇਹਦੀ ਬਾਜੂ ਤੇ ਵਰਕ, ਸਾਰੀ ਬਾਜੂ ਤੇ ਬੂਟੀ ਆ ਗਈ ਦੋਨਾਂ ਬਾਜੂ ਤੇ, ਤੇ ਇਹਦੇ ਫਰੰਟ ਤੇ ਆਪਣੇ ਸਾਰਾ ਵਰਕ ਆ ਗਿਆ। ਦੇਖੋ ਤੁਸੀਂ ਦੇਖ ਚੁੱਕੇ ਹੋਗੇ ਸਾਰਾ ਨੈਕ ਵਗੈਰਾ ਦਾ ਸਾਰਾ ਐਦਾਂ ਮੋਰ ਬਣੇ ਹੋਏ ਨੇ, ਨੀਚੇ ਉਹ ਅੰਬੀਆਂ ਵਗੈਰਾ ਬਣੀਆਂ ਹੋਈਆਂ ਨੇ, ਸਾਈਡਾਂ ਤੇ ਵਰਕ ਆ ਗਿਆ। ਇਦਾਂ ਪੂਰਾ ਸੋਹਣਾ ਆਪਣਾ ਜਿਹੜਾ ਸੂਟ ਤਿਆਰ ਹੋਇਆਗਾ। ਇਹ ਆਪਣਾ ਫਰੰਟ ਆ ਗਿਆ ਸ਼ਰਟ ਦਾ, ਤੇ ਇਹਦੀ ਬੈਕ ਸਾਈਡ ਆਪਾਂ ਨੂੰ ਜਿੱਦਾਂ ਬਾਹਾਂ ਦੇ ਉੱਪਰ ਬੂਟੀਆਂ, ਦੇਖੋ ਬੈਕ ਸਾਈਡ ਆਪਾਂ ਨੂੰ ਆਹ ਵਾਲੀਆਂ ਬੂਟੀਆਂ ਮਿਲਣਗੀਆਂ ਸਾਰੇ। ਬੈਕ ਸਾਈਡ ਸਾਰੀ ਬੈਕ ਸਾਈਡ ਭਰੀ ਹੋਈ ਹੈ ਇਹਦੀ ਆਹ ਵਾਲੇ ਬੂਟੀਆਂ ਨਾਲ, ਤੇ ਨੀਚੇ ਇਹ ਵੇਲ ਆਊਗੀ ਇਦਾਂ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਬਣ ਕੇ ਦੇਖੋ ਇਹ ਤਿਆਰ ਹੋਇਆਗਾ। ਆਨੰਦ ਕਾਰਜ ਲਈ ਆਪਾਂ ਨੇ ਤਿਆਰ ਕਰਵਾਇਆ, ਤੁਸੀਂ ਵੀ ਆਪਣੇ ਵਿਆਹ ਸ਼ਾਦੀ ਲਈ ਇਦਾਂ ਦੇ ਸੂਟ ਤਿਆਰ ਕਰਵਾ ਸਕਦੇ ਹੋ। ਤੇ ਇਹ ਆ ਗਈ ਆਪਣੀ ਬਾਟਮ, ਦੇਖੋ ਇਹ ਆ ਗਿਆ ਆਪਣਾ ਬਾਟਮ ਦਾ ਵਰਕ। ਬਾਟਮ ਦੀ ਮੂਰੀ ਦੇ ਉੱਪਰ ਵੇਲ ਆ ਗਈ, ਇਹਦਾ ਬਾਟਮ ਤੇ ਬੂਟੀਆਂ ਆ ਗਈਆਂ। ਹੁਣ ਦੇਖੋ ਪੂਰੇ ਸੂਟ ਦੀ ਲੁੱਕ ਦੇਖੋ ਸਾਰੇ ਦੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਪੀਸ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਵੀ ਐਦਾਂ ਦੇ ਸੂਟ ਆਪਣੇ ਲਈ ਜਿੱਦਾਂ ਵੀ ਤੁਸੀਂ ਚਾਹੋ, ਇਹਨੂੰ ਹੁਣ ਹੈਵੀ ਦਾ ਇਹਨੂੰ ਹੁਣ ਤੁਸੀਂ ਕੀ ਕਰੋਗੇ ਹਨਾ, ਇਹਨੂੰ ਤੁਸੀਂ ਹਲਕਾ ਕਰਵਾਉਣਾਗਾ ਤਾਂ ਨੀਚੇ ਵਾਲਾ ਬਾਰਡਰ ਰੱਖ ਲਓ, ਆ ਪੀਕੌਕ ਵਗੈਰਾ ਹਟਾ ਦਿਓ, ਆਪਣੇ ਬੈਕ ਵਾਲਾ ਜਿਹੜਾ ਤੁਸੀਂ ਇਹ ਆਪਣਾ ਨਾਰਮਲ ਕਿਸੇ ਹਨਾ ਪਾਰਟੀ ਵੇਅਰ ਸੂਟ ਤੁਸੀਂ ਤਿਆਰ ਕਰਵਾਉਣਾ, ਆਪਣੇ ਵਿਆਹ ਲਈ ਨਹੀਂ ਤਿਆਰ ਕਰਵਾਉਣਾ, ਬ੍ਰਾਈਡਲ ਲਈ ਤਾਂ ਇਹ ਬੈਸਟ ਆ। ਜੇ ਕਿਸੇ ਨੇ ਆਪਣਾ ਆਨੰਦ ਕਾਰਜ ਲਈ ਸੂਟ ਤਿਆਰ ਕਰਵਾਉਣਾ, ਉਹ ਡਿਟੋ ਕਾਪੀ ਤਿਆਰ ਕਰਵਾ ਸਕਦੇ ਹੋ, ਕਿਉਂਕਿ ਉਹ ਆਪਣਾ ਹੈਵੀ ਸੂਟ ਵੀਅਰ ਕਰ ਦੇਣਗੇ ਆਨੰਦ ਕਾਰਜ ਲਈ। ਜੇਕਰ ਤੁਸੀਂ ਆਪਣਾ ਨਾਰਮਲ ਕਿਸੇ ਪਾਰਟੀ ਲਈ ਸੂਟ ਤਿਆਰ ਕਰਵਾਉਣਾਗਾ ਤਾਂ ਤੁਸੀਂ ਇਹਦੇ ਵਿੱਚੋਂ ਵਰਕ ਦੀ ਕੱਟ ਵੱਢ ਕਰ ਸਕਦੇ ਹੋਗੇ, ਸਕਿਪ ਕਰ ਸਕਦੇ ਹੋ ਇਹਦੇ ਵਿੱਚੋਂ। ਤੁਹਾਨੂੰ ਇਹ ਵਰਕ ਪਸੰਦ ਆਇਆ, ਬੈਕ ਵਾਲਾ ਤੁਸੀਂ ਆਪਣਾ ਹਟਾ ਸਕਦੇ ਹੋ ਹਨਾ। ਤੇ ਇੱਥੇ ਹੀ ਬਸ ਨਹੀਂ ਹੁੰਦਾ ਦੀ, ਆਪਾਂ ਇਹਦਾ ਦੁਪੱਟਾ ਤੁਹਾਨੂੰ ਦਿਖਾਉਣੇ ਆਗੇ। ਪੂਰਾ ਫੁੱਲ ਹੈਵੀ ਆਪਣਾ ਜਿਹੜਾ ਇਹਦਾ ਦੁਪੱਟਾ ਗਾ ਬਣ ਕੇ ਤਿਆਰ ਹੋਇਆ। ਪਿਓਰ ਔਰਗੈਂਜ਼ਾ ਦੀ ਆਪਾਂ ਨੇ ਫੈਬਰਿਕ ਲਾਈ ਹੈ ਦੁਪੱਟੇ ਦੀ। ਦੇਖੋ ਸਾਰਾ ਆਪਣਾ ਜਾਲ ਵਾਲਾ ਦੁਪੱਟਾ ਤਿਆਰ ਹੋਇਆ ਗਾ, ਇਹ ਪਿਓਰ ਔਰਗੈਂਜ਼ਾ ਦੀ ਇਹਦੀ ਫੈਬਰਿਕ ਆ ਗਈ। ਦੇਖੋ ਪੂਰਾ ਆਪਣਾ ਜਿਹੜਾ ਬਾਰਡਰ ਹੈਗਾ ਇਹਦਾ ਫੋਰ ਸਾਈਡ ਬਣਿਆ ਹੋਇਆ ਦੁਪੱਟੇ ਦੀ, ਫੋਰ ਸਾਈਡ ਬਾਰਡਰ ਆ ਤੇ ਬਾਕੀ ਸਾਰਾ ਆਪਣਾ ਜਾਲ ਹੋਊਗਾ ਦੁਪੱਟੇ ਦੇ ਵਿੱਚ। ਤੇ ਐਦਾਂ ਪੇਸਟਿੰਗ ਪੱਟੀ ਵਗੈਰਾ ਲਾ ਕੇ ਟਿਸ਼ੂ ਦੀ ਆਪਾਂ ਨੇ ਤੇ ਗੋਲਡਨ ਗੋਟਾ ਲਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਾਫੀ ਸੋਹਣਾ ਦੇਖੋ ਆਪਣਾ ਦੁਪੱਟਾ ਇਹ ਤਿਆਰ ਹੋਇਆ, ਫੁੱਲ ਹੈਵੀ ਆਪਣਾ ਬ੍ਰਾਈਡਲ ਸੂਟ ਆ ਜਿਹੜਾ ਇਹ ਤਿਆਰ ਹੋਇਆਗਾ। ਕਿਸੇ ਭੈਣ ਨੇ ਜਿਹੜੇ ਹਨਾ ਕੋਈ ਲਹਿੰਗਾ ਵਗੈਰਾ ਨਹੀਂ ਵੀਅਰ ਕਰਦੇ, ਆਪਣਾ ਬ੍ਰਾਈਡਲ ਲਈ ਲਹਿੰਗਾ ਵੀ ਤਿਆਰ ਹੋਇਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਸਾਡੇ ਇਸੇ ਭੈਣ ਦਾ ਹੀ ਆਪਾਂ ਨੇ ਲਹਿੰਗਾ ਤਿਆਰ ਕੀਤਾ ਹੈਗਾ ਤੇ ਇਹੀ ਆਪਣਾ ਆਨੰਦ ਕਾਰਜ ਵਾਲਾ ਸੂਟ ਹੈਗਾ, ਇਸੇ ਭੈਣ ਦਾ ਹੀ ਆਪਾਂ ਨੇ ਲਹਿੰਗਾ ਤਿਆਰ ਕੀਤਾ ਹੈਗਾ। ਆਪਾਂ ਤੁਹਾਨੂੰ ਲਹਿੰਗਾ ਵੀ ਦਿਖਾਵਾਂਗੇ ਇਹਨਾਂ ਦਾ, ਥੋੜੇ ਦਿਨਾਂ ਤੱਕ ਆਪਣਾ ਆਪਣੇ ਕੋਲ ਆ ਜਾਊਗਾ ਬਣ ਕੇ। ਤੇ ਤੁਸੀਂ ਆਪਣੇ ਜਿਹੜੇ ਭੈਣ ਨਹੀਂ ਆਪਣਾ ਲਹਿੰਗਾ ਵਗੈਰਾ ਨਹੀਂ ਵੀਅਰ ਕਰਦੇ ਆ, ਕਾਫੀ ਹੁੰਦੇ ਨੇ ਇਦਾਂ ਦੇ ਜਿਨ੍ਹਾਂ ਨੇ ਆਪਣੇ ਪੂਰੇ ਵਿਆਹ ਦੇ ਵਿੱਚ ਸੂਟ ਹੀ ਵੀਅਰ ਕਰਨਾ ਹੁੰਦਾਗਾ, ਤਾਂ ਤੁਸੀਂ ਇਹ ਤੁਹਾਡੇ ਲਈ ਬੈਸਟ ਹੈਗਾ, ਤੁਸੀਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਸਕਦੇ ਹੋਗੇ। ਦੇਖੋ ਬਾਕੀ ਕਲਰ ਵਗੈਰਾ ਤੇ ਆਪਣੀ ਫੈਬਰਿਕ ਵਗੈਰਾ ਸਾਨੂੰ ਦੱਸ ਕੇ ਉਦਾਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੁੱਲ ਹੈਵੀ ਵਧੀਆ ਪਾਰਟੀ ਵੀਅਰ ਤੇ ਆਪਣਾ ਵਿਆਹ ਵਾਲਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਜਿੱਦਾਂ ਵੀ ਚਾਹੋ ਆਪਣਾ ਹਨਾ, ਉਦਾਂ ਉਦਾਂ ਦੇ ਕਲਰ ਕੰਟਰਾਸਟ ਤੇ ਉਦਾਂ ਦੇ ਆਪਣੇ ਫੈਬਰਿਕ ਤੇ ਜਿਹੜਾ ਤੁਹਾਨੂੰ ਪਸੰਦ ਹੈਗਾ। ਕਮਲ ਚਨੂਨ ਦਾ ਦੁਪੱਟਾ ਲਵਾਉਣਾ ਆਪਣਾ ਕਮਲ ਚਨੂਨ ਦਾ ਲਵਾ ਸਕਦੇ ਹੋ, ਪਿਓਰ ਔਰਗੈਂਜ਼ਾ ਦਾ ਲਵਾਉਣਾ ਤਾਂ ਪਿਓਰ ਔਰਗੈਂਜ਼ਾ ਦਾ ਲਵਾ ਕੇ ਲੈ ਸਕਦੇ ਹੋ। ਜਿੱਦਾਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਹਨਾ ਸਾਨੂੰ ਡਿਟੇਲ ਭੇਜ ਕੇ ਜਿਹੜਾ ਸੂਟ ਆ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਹੁਣ ਵਰਕ ਸਕਿਪ ਕਰ ਸਕਦੇ ਹੋ, ਐਡ ਕਰ ਸਕਦੇ ਹੋ, ਕਿੱਦਾਂ ਤੁਸੀਂ ਫੈਬਰਿਕ ਚੇਂਜ ਕਰਕੇ ਦਾ ਵਰਕ ਤੁਸੀਂ ਆਪਣਾ ਕਰਵਾ ਸਕਦੇ ਹੋਗੇ ਨਾ। ਜਿਵੇਂ ਵੀ ਤੁਹਾਨੂੰ ਪਸੰਦ ਆ, ਤੁਸੀਂ ਵਿਦ ਸਟਿਚਿੰਗ ਸੂਟ ਲੈਣਾ, ਵਿਦਆਊਟ ਲੈਣਾ ਹੈ, ਜਿਵੇਂ ਵੀ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਆਰਡਰ ਜਿਹੜਾ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।